ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਬਠਿੰਡਾ ਦੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਪਿੰਡ ਢਿਪਾਲੀ ਵਿਖੇ, ਜਿੱਥੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਭਾਈਚਾਰਕ ਸਾਂਝ ਦੇ ਮਦਈ ਜਗਰਾਜ ਸਿੰਘ ਭੁੱਲਰ ਸਿਆਸੀ ਪਿੜ ਵਿੱਚ ਉਤਰੇ ਹਨ। ਪੁੱਛਦੇ ਹਾਂ ਵੀ ਕਿਹੋ ਜਿਹਾ ਆਪਣਾ ਚੋਣ ਮਨੋਰਥ ਪੱਤਰ ਤੇ ਕਿਹੋ ਜਿਹੀਆਂ ਲੋਕਾਂ ਦੇ ਦੀ ਸੇਵਾ ਕਰਨ ਦੀ ਤਾਂਘ ਲੈ ਕੇ ਸਿਆਸੀ ਪਿੜ ਵਿੱਚ ਉਤਰੇ ਹਨ। ਸਭ ਤੋਂ ਪਹਿਲਾਂ ਜਗਰਾਜ ਸਿੰਘ ਜੀ, ਧੰਨਵਾਦ ਆ ਤੁਹਾਡਾ, ਜੀ ਆਇਆਂ ਨੂੰ, ਚੈਨਲ ਸੈਵਨ ਡੇ ਨਿਊਜ਼ ਤੇ ਸਵਾਗਤ ਹੈ। ਕਿਹੋ ਜਿਹਾ ਚੋਣ ਪ੍ਰਚਾਰ, ਵੋਟਰਾਂ ਦਾ ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਹੈ?
ਬਹੁਤ ਵਧੀਆ ਵੋਟਰਾਂ ਦਾ ਹੁੰਗਾਰਾ ਮਿਲ ਰਿਹਾ ਜੀ। ਬਾਕੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਟਿਕਟ ਦਿੱਤੀ ਹੈ ਕਾਂਗਰਸ ਗੁਰਪ੍ਰੀਤ ਸਿੰਘ ਕਾਂਗੜ ਨੇ, ਬਿਜਲੀ ਮੰਤਰੀ ਨੇ। ਪਿੰਡ ਨੂੰ ਸਾਰੇ ਨਗਰ ਨੂੰ ਸਹਿਯੋਗ ਨਾਲ ਨਾਲ ਲੈ ਕੇ ਚੱਲੂੰਗਾ ਜੀ। ਮੁੱਖ ਮੁੱਦਾ ਮੇਰਾ ਹੋਊਗਾ ਪੜ੍ਹਾਈ ਦਾ, ਸਿੱਖਿਆ ਦਾ ਜੀ, ਖੇਡਾਂ ਦਾ, ਅਤੇ ਜਿਹੜੇ ਕੰਮ ਪੰਚਾਇਤ ਦੇ ਅਧੂਰੇ ਪਏ ਆ ਜੀ, ਉਹਨਾਂ ਨੂੰ ਸਿਰੇ ਲਾਉਣਾ। ਬਾਕੀ ਸਾਡੇ ਪਿੰਡ ਦਾ ਨਿਕਾਸੀ ਦਾ ਕੰਮ ਰਹਿੰਦਾ ਜੀ, ਉਹ ਜਮਾਂ ਨਹੀਂ ਕਿਸੇ ਪੰਚਾਇਤ ਨੇ ਕਰਿਆ। ਮੁੱਖ ਮੁੱਦਾ ਮੇਰਾ ਨਿਕਾਸੀ ਦਾ ਹੋਊਗਾ ਪਿੰਡ ਦੀ ਦਾ ਜੀ, ਪਾਣੀ ਦਾ ਜੀ, ਪਾਣੀ ਦੇ ਨਿਕਾਸ ਦਾ ਪਿੰਡ ਦਾ ਜੀ।
ਪਾਣੀ ਦਾ ਨਿਕਾਸ, ਗਲੀਆਂ ਨਾਲੀਆਂ, ਇੱਕ ਛੋਟੀਆਂ ਗੱਲਾਂ। ਅੱਜ ਸਰਪੰਚ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਬਹੁਤ ਵੱਡੀ ਹੈ। ਸਰਪੰਚ ਦੀ ਜ਼ਿੰਮੇਵਾਰੀ ਹੈ ਆਪਦੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਅੱਜ ਇੱਕ ਇਹ ਵੱਡੀ ਸਮੱਸਿਆ ਹੈ, ਜਿਉਂ-ਜਿਉਂ ਨਸ਼ੇ ਦੇ ਵਿੱਚ ਸਾਡਾ ਸਮਾਜ ਗਰਕਦਾ ਜਾਂਦਾ, ਨੌਜਵਾਨ ਪੀੜ੍ਹੀ ਗਰਕਦੀ ਜਾਂਦੀ ਹੈ, ਤਾਂ ਉਹ ਆਰਥਿਕ ਪੱਖੋਂ ਵੀ ਤੇ ਸਮਾਜਿਕ ਪੱਖੋਂ, ਦੋਵਾਂ ਪੱਖਾਂ ਤੋਂ ਉਹ ਨਿਘਾਰ ਵੱਲ ਜਾਂਦੀ ਹੈ। ਇਹਦੇ ਬਾਰੇ ਕੋਈ ਹੀਲਾ?
ਆਪਣੇ ਪਿੰਡ ਦੇ ਸਹਿਯੋਗ ਨਾਲ ਲੈ ਕੇ ਜੀ ਨਸ਼ਾ ਪਿੰਡ 'ਚੋਂ ਜਮਾਂ ਬੰਦ ਕਰਾ ਦੂੰਗਾ ਜੀ, ਨਗਰ ਸਹਿਯੋਗ ਦੇ ਪੂਰਾ। ਹਾਂ, ਪਹਿਲਾਂ ਕਮੇਟੀ ਬਣੀ ਸੀਗੀ ਜੀ, ਉਹ ਪੂਰੀ ਕਮੇਟੀ ਨਹੀਂ ਚੱਲੀ, ਮਗਰੋਂ ਖਿੰਡ ਗਈ, ਪਰ ਹੁਣ ਨਗਰ ਸਾਥ ਦੇਵੇ ਮੇਰਾ, ਮੈਂ ਮੁੱਖ ਮੁੱਦਾ ਰੱਖੂੰਗਾ, ਨਸ਼ਾ ਪਿੰਡ 'ਚੋਂ ਜਮਾਂ ਬੰਦ ਕਰੂੰਗਾ ਜੀ।
ਕੀ ਕਹਿਣਾ ਚਾਹੋਗੇ ਜੀ?
ਕਮੇਟੀ ਬਣਾਈ ਸੀਗੀ ਜੀ, ਵੀ ਕੰਮ ਉਹਨਾਂ ਕਰਿਆ ਜੀ ਕੁਛ ਨਾ ਕੁਛ। ਉਸ ਤੋਂ ਬਾਅਦ ਚ ਅਸੀਂ ਉਹ ਬੰਦਿਆਂ ਨੂੰ ਨਾਲ ਲੈ ਕੇ ਤੇ ਉਹਨੂੰ ਅੱਗੇ ਤੋਰਾਂਗੇ ਜੀ, ਜਮਾਂ ਨਸ਼ਾ ਬੰਦ ਕਰ ਦਿਆਂਗੇ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਨਸ਼ੇ ਦੇ ਮੁੱਦੇ ਤੇ?
ਅਸੀਂ ਮੈਂ ਕਮੇਟੀ ਦੇ ਵਿੱਚ ਕੰਮ ਕੀਤਾ ਇਹਦੇ ਵਿੱਚ, ਠੀਕ ਹੈ ਜੀ, ਅਤੇ ਅਸੀਂ ਤਾਂ ਬਹੁਤ ਜ਼ੋਰ ਲਾ ਰਹੇ ਹਾਂ ਜੀ। ਇਸ ਇਹ ਸਾਡਾ ਮੁੱਖ ਮੁੱਦਾ ਇਹੀ ਹੈ ਜੀ, ਨਸ਼ੇ ਦੇ ਨਸ਼ੇ ਦੇ ਸੰਬੰਧ ਵਿੱਚ ਅਸੀਂ ਪੂਰਾ ਜੋ ਤਨਦੇਹੀ ਨਾਲ ਕ- ਕ- ਮੁੱਦੇ ਨੂੰ ਉਹ ਅੱਗੇ ਕਰਾਂਗੇ ਜੀ।
ਜਗਰਾਜ ਜੀ, ਇੱਕ ਸਭ ਤੋਂ ਵੱਡੀ ਹੋਰ ਵੱਡੀ ਸਮੱਸਿਆ ਉਤਪੰਨ ਹੋਈ ਹੈ ਅੱਜ ਨਾ ਪੰਚਾਇਤਾਂ, ਅੱਜ ਸਾਡੇ ਪਿੰਡਾਂ ਦੇ ਵਿੱਚ ਸਾਡੇ ਚਾਹੇ ਗੁਆਂਢੀ ਨਾਲ ਚਾਹੇ ਸਾਡੇ ਘਰ ਦੇ ਵਿੱਚ ਹੀ ਲੜਾਈ ਹੋ ਜਾਂਦੀ ਹੈ, ਕੋਈ ਮਾਮੂਲੀ ਤਕਰਾਰ ਵੀ ਥਾਣਿਆਂ ਤੱਕ ਉੱਪੜ ਜਾਂਦਾ ਹੈ, ਜਿਹਦੇ ਨਾਲ ਉਸ ਪਿੰਡ ਦੇ ਉਸ ਵਿਅਕਤੀ ਦੀ ਸੰਬੰਧ ਦੀ ਪਰਿਵਾਰ ਦੀ ਆਰਥਿਕ ਲੁੱਟ ਹੋਣ ਦੇ ਨਾਲ ਇੱਕ ਸਮਾਜਿਕ ਲੁੱਟ ਵੀ ਹੁੰਦੀ ਹੈ। ਉਹਦਾ ਸਮਾਜ ਦੇ ਵਿੱਚ ਨਿਘਾਰ ਹੋ ਜਾਂਦਾ ਵੀ ਯਾਰ ਇਹ ਤਾਂ ਰੋਜ਼ ਘਰੇ ਲੜਦੇ ਆ। ਪੰਚਾਇਤਾਂ ਅਜਿਹਾ ਕੋਈ ਹੀਲਾ ਨਹੀਂ ਕਰਦੀਆਂ ਵੀ ਉਹਨਾਂ ਨੂੰ ਸਮਝਾਉਣ, ਉਹਨਾਂ ਦੀ ਜਿਹੜੀ ਗੱਲ ਹੈਗੀ ਆ ਉਹ ਖਿੰਡਣ ਤੋਂ ਬਚਾਉਣ। ਇਹ ਇਹ ਇਹਦੇ ਬਾਰੇ
ਇਹਦੇ ਬਾਰੇ ਜੀ ਕੋਈ ਵੀ ਕੇਸ ਮੈਂ ਥਾਣੇ 'ਚ ਨਹੀਂ ਜਾਣ ਦੂੰਗਾ, ਆਪਦੇ ਪਿੰਡ ਦੇ ਵਿੱਚ ਬਹਿ ਕੇ ਨਿਬੇੜੂੰਗਾ। ਕੋਈ ਭਾਈਚਾਰਕ ਸਾਂਝ ਰੌਲਾ ਗਾ ਉਹਨਾਂ ਦਾ, ਘਰੇ ਬਹਿ ਕੇ ਉੱਥੇ ਪੰਚਾਇਤ ਸੱਦ ਕੇ ਨਿਰਪੱਖ ਨਿਰਪੱਖ ਨਿਬੇੜਾ ਕਰੂੰਗਾ ਜੀ ਉਹਦਾ।
ਜਿਹਦੇ 'ਚ ਕਸੂਰ ਆ ਉਹਨੂੰ ਕਸੂਰ ਕਹੂੰਗਾ, ਜਿਹਦੇ 'ਚ ਨਹੀਂ ਕਸੂਰ ਉਹਨੂੰ ਨਹੀਂ ਕੋਈ ਨਹੀਂ ਕਸੂਰ ਆ।
ਇੱਕ ਦੂਸਰੀ ਗੱਲ ਹੈ ਭੈਣ ਜੀ, ਤੁਸੀਂ ਦੱਸੋ, ਤੁਹਾਡੇ ਨਾਲ ਢਿਪਾਲੀ ਖੁਰਦ ਤੋਂ ਜੋ ਸਰਬਸੰਮਤੀ ਦੇ ਨਾਲ ਸਰਪੰਚ ਬਣੇ ਨੇ ਬੀਬੀ ਸ਼ਿੰਦਰ ਕੌਰ ਢਿਪਾਲੀ ਜੀ, ਉਹ ਪਹਿਲਾਂ ਤਾਂ ਤੁਸੀਂ ਕੀ ਕਹਿਣਾ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਢਿਪਾਲੀ ਖੁਰਦ?
ਮੈਂ ਆਪਦੇ ਨਗਰ ਦਾ ਸੱਚੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਮਾਣ ਸਨਮਾਨ ਬਖਸ਼ਿਆ। ਸਭ ਤੋਂ ਪਹਿਲਾਂ ਮੇਰੀ ਪਾਰਟੀ ਸਮੁੱਚੀ ਕਾਂਗਰਸ ਦਾ, ਗੁਰਪ੍ਰੀਤ ਸਿੰਘ ਕਾਂਗੜ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਕਾਂਗਰਸ ਪਾਰਟੀ ਦੇ ਵਿੱਚ ਟਿਕਟ ਦੇ ਕੇ ਮਾਣ ਸਨਮਾਨ ਬਖਸ਼ਿਆ। ਦੂਜਾ ਮੇਰੇ ਨਗਰ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਪਿੰਡ ਦੇ ਸੱਚੇ ਦਿਲੋਂ, ਸਮੁੱਚੇ ਦਿਲੋਂ ਵਿਕਾਸ ਦੇ ਕੰਮ ਵੀ ਕਰੂੰ, ਨਸ਼ਾ ਵੀ ਮੁਕਤ ਕਰੂੰ।
ਵੀਰ ਜੀ, ਤੁਸੀਂ ਇਹ ਦੱਸੋ ਵੀ ਜਿਹੜਾ ਜਗਰਾਜ ਸਿੰਘ ਗਿੱਲ ਦੇ ਨਾਲ ਹੈ, ਭੁੱਲਰ ਨਾਲ ਤੁਸੀਂ ਅੱਜ ਚੱਲ ਰਹੇ ਹੋ, ਕਿਹੋ ਜਿਹਾ ਕੈਂਡੀਡੇਟ?
ਨਹੀਂ, ਬਹੁਤ ਵਧੀਆ ਸੁਭਾਅ ਜੀ ਇਹਨਾਂ ਦਾ ਅਤੇ ਮਤਲਬ ਕੋਈ ਕਿਸੇ ਨਾਲ ਵਿਤਕਰਾ ਨਹੀਂ ਕਰਨ ਵਾਲੇ ਬੰਦੇ, ਇਹ ਸਰਬ ਸਾਂਝੇ ਆ ਜੀ ਅਤੇ ਇਹ ਕਾਂਗਰਸ ਨਾਲ ਜੁੜੇ ਹੋਏ ਆ, ਠੀਕ ਹੈ ਨਾ। ਪਰ ਇਹ ਰੱਖਦੇ ਮਨ 'ਚ ਲੈ ਲੈ ਕੇ ਚੱਲਦੇ ਵੀ ਅਸੀਂ ਇੱਕ ਇੱਕ ਤਰਫਾ ਫੈਸਲਾ ਕਰਾਂਗੇ ਜਾਂ ਉਸ ਤਰ੍ਹਾਂ, ਜੋ ਗੱਲ ਸੱਚੀ ਕਹਿਣ ਵਾਲੇ ਬੰਦੇ ਆ ਜੀ।
ਕੋਈ ਪਾ ਕੋਈ ਪਾਰਟੀ ਬੇਸ ਵਾਲਾ ਮਤਲਬ ਨਹੀਂ ਜੀ, ਸਹੀ ਨਿਰਪੱਖ ਗੱਲ ਕਰਦੇ ਆ ਜੀ, ਬੇਦਾਗ ਬੰਦੇ ਆ ਜੀ।
ਪਿੰਡ ਦੇ ਵਿੱਚ ਪਿਛਲੇ ਸਮੇਂ ਵੀ ਗ੍ਰਾਂਟਾਂ ਆਈਆਂ, ਚਲੋ ਵਿਕਾਸ ਕਾਰਜ ਹੁਣ ਵੀ ਤੁਹਾਡਾ ਪਿੰਡ ਇੱਕ ਖੁਸ਼ਕਿਸਮਤ ਪਿੰਡ ਜਾਣਿਆ ਜਾਂਦਾ ਹੈ, ਕਿਉਂਕਿ ਇਹਨੂੰ ਕਲਸਟਰ ਦੇ ਤਹਿਤ ਕਰੋੜਾਂ ਰੁਪਏ ਦੀ ਵਿਕਾਸ ਦੀ ਗ੍ਰਾਂਟ ਆਈ ਹੈ, ਜਿਹਦੇ ਲਈ ਚਲੋ ਵੱਖੋ ਵੱਖਰੇ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਆਪਦੇ ਦਾਅਵੇ ਕੀਤੇ ਜਾ ਰਹੇ ਆ। ਉਹ ਕਲਸਟਰ ਦੇ ਤਹਿਤ ਕੁਛ ਸਟੇਡੀਅਮ ਦੇ, ਮੇਰਾ ਖਿਆਲ ਹੈ ਇੱਕ ਆਂਗਣਵਾੜੀ ਦੇ ਸਕੂਲਾਂ ਦਾ ਵੀ ਜਿਹੜੀਆਂ ਹੈਗੀਆਂ ਉਹਦੀ ਚਾਰ ਦੀਵਾਰੀ, ਵਿਕਾਸ ਦੇ ਕਾਰਜਾਂ ਸੰਬੰਧੀ ਉਹਦੇ ਵਿੱਚ ਸੰਬੰਧੀ ਕੀ ਕਹਿਣਾ ਚਾਹੋਗੇ?
ਵਿਕਾਸ ਦੇ ਕੰਮ ਸਾਡੇ ਚੱਲ ਪਏ ਜੀ। ਕਾਂਗੜ ਸਾਹਿਬ ਨੀਂਹ ਪੱਥਰ ਰੱਖ ਗਏ ਸੀਗੇ, ਹਸਪੀਟਲ ਬਣੀ ਜਾਂਦਾ ਪਸ਼ੂਆਂ ਵਾਲਾ ਜੀ, ਅਤੇ ਆਪਣਾ ਪੀ ਐਚ ਟੀ ਉਹ ਵੀ ਉਹਦਾ ਕੰਮ ਵੀ ਚੱਲੀ ਜਾਂਦਾ ਜੀ, ਅਤੇ ਆਪਣਾ ਉਹਦਾ ਕੰਮ ਵੀ ਚੱਲ, ਸਕੂਲ ਦਾ ਕੰਮ ਵੀ ਚੱਲ ਕਮਰਾ ਜੀ, ਸਟੇਡੀਅਮ ਦਾ ਕੰਮ ਵੀ ਚੱਲ ਪਿਆ ਜੀ, ਕੰਮ ਸ਼ੁਰੂ ਆ ਸਾਰੇ ਜੀ।
ਦਾਣਾ ਮੰਡੀ ਸ਼ੈੱਡ ਵੀ ਪੈ ਰਿਹਾ।
ਦਾਣਾ ਮੰਡੀ ਸ਼ੈੱਡ ਵੀ ਪੈਣ ਲੱਗ ਗਈ ਜੀ।
ਇੱਕ ਹੋਰ ਵੱਡੀ ਸਮੱਸਿਆ ਪਾਣੀ ਦੀ ਸਮੱਸਿਆ, ਸ਼ੁੱਧ ਪਾਣੀ ਦੀ ਸਮੱਸਿਆ। ਮੇਰਾ ਖਿਆਲ ਹੈ ਵੀ ਤੁਹਾਡੇ ਪਿੰਡ 'ਚ ਆਰ ਓ ਤਾਂ ਲੱਗਿਆ ਹੋਇਆ ਪਰ ਉਹ ਬੰਦ ਪਿਆ, ਕੀ ਕਹਿਣਾ ਚਾਹੋਗੇ ਮਾਸੀ?
ਹਾਂਜੀ, ਸਾਡੇ ਪਾਣੀ ਦੀ ਕਾਫੀ ਚਿਰ ਤੋਂ ਸਮੱਸਿਆ ਇਹ। ਮੇਰਾ ਖਿਆਲ ਆ ਵੀ ਦੋ ਤਿੰਨ ਸਾਲ ਤੋਂ ਸਾਡਾ ਆਰ ਓ ਖੜ੍ਹਾ। ਬੀ ਡੀ ਓ ਸਾਹਿਬ ਨੂੰ ਕਿਹਾ ਵੀ ਸੀ ਮੰਤਰੀ ਸਾਹਿਬ ਨੇ, ਪਰ ਉਹਦੇ ਕੋਈ ਅਸਰ ਨਹੀਂ ਹੋਇਆ। ਅਸੀਂ ਮਿਹਨਤ ਕਰਕੇ ਜਗਰਾਜ ਸਿੰਘ ਦੇ ਨਾਲ ਹੈ, ਅਸੀਂ ਉਹ ਆਰ ਓ ਦਾ ਜਿਹੜਾ ਉਹ ਵੀ ਸਮੁੱਚਾ ਹੱਲ ਕਰਾਵਾਂਗੇ ਅਤੇ ਜੋ ਗ੍ਰਾਂਟਾਂ ਆਈਆਂ ਕਲਸਟਰ ਵੱਲੋਂ ਉਹ ਨਾਲ ਲਾ ਕੇ ਇਹਨਾਂ ਦੇ ਸਹਿਯੋਗ ਦੇ ਕੇ ਪੂਰਾ ਉਹ ਪੂਰੀਆਂ ਕਰਾਵਾਂਗੇ। ਸਵਾ ਚਾਰ ਕਰੋੜ ਦੀਆਂ ਮੇਰੇ ਖਿਆਲ ਗ੍ਰਾਂਟਾਂ ਸਾਡੀਆਂ, ਅਸੀਂ ਪੂਰਾ ਹੀ ਉਮੀਦ ਆ ਵੀ ਉਹ ਨਾਲ ਇਹਨਾਂ ਦੇ ਸਾਥ ਦੇ ਕੇ ਲਵਾਵਾਂਗੇ।
ਹਾਂ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਵੋਟਰਾਂ ਇਹ ਕਹਿਣੀ ਭਾਈਚਾਰਕ ਸਾਂਝ ਰੱਖਣ ਜੀ, ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਜਿਤਾਉਣ, ਨਗਰ ਦਾ ਕੰਮ ਕਰੂੰਗਾ ਜੀ, ਭਲਾ ਕਰੂੰਗਾ।
ਕੀ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ ਵੀ?
ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਪਹਿਲੀ ਗੱਲ ਤਾਂ ਵੀ ਸਾਰੇ ਮਤਲਬ ਇੱਕ ਹੋ ਕੇ ਚੱਲਣ ਜੀ, ਠੀਕ ਹੈ ਜੀ, ਅਤੇ ਪਿੰਡ ਦੇ ਵਿੱਚ ਲੜਾਈ ਝੜਾ ਝਗੜਾ ਜਿਹੜਾ ਹੈਗਾ ਉਹ ਉਹ ਨਾ ਹੋਵੇ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ। ਅਤੇ ਜਗਰਾਜ ਸਿੰਘ ਦੀ ਵੱਧ ਤੋਂ ਵੱਧ ਮਦਦ ਕਰਨੀ ਜੀ।
ਜਗਰਾਜ ਸਿੰਘ ਜੀ, ਚੋਣ ਜਿੱਤਣ ਤੋਂ ਬਾਅਦ ਜੇਕਰ ਪਰਮਾਤਮਾ ਦਾ ਜਾਂ ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਹੋ ਜਾਂਦਾ ਤਾਂ ਫਿਰ ਉਹ ਧੜੇਬੰਦੀਆਂ ਨੂੰ ਜਿਹੜੀਆਂ ਕਹਿ ਦਿੰਦੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਧੜੇਬੰਦੀਆਂ ਬਣਾਉਣਾ, ਉਹਨੂੰ ਖਤਮ ਕਰਨ ਦੇ ਲਈ ਕੋਈ ਹੀਲਾ?
ਤੁਹਾਡੇ ਮੈਂ ਤੋਂ ਉੱਪਰ ਉੱਠ ਕੇ ਵਿਕਾਸ ਦੇ ਕੰਮ ਕਰੂੰਗਾ ਜੀ, ਧੜੇਬੰਦੀ ਖਤਮ ਕਰਾਂਗੇ ਜੀ।
ਕੋਈ ਅਕਾਲੀ ਕਾਂਗਰਸੀ
ਨਹੀਂ ਨਹੀਂ ਜੀ, ਕੋਈ ਮੇਰੀ ਮੇਰੇ ਸਾਰੇ ਇੱਕ ਆ ਜੀ। ਮੈਨੂੰ ਕਾਂਗਰਸੀ ਵੀ ਇੱਕ ਆ, ਅਕਾਲੀ ਦਲ ਵੀ ਇੱਕ ਆ। ਹਾਂ।
ਲੱਗਦਾ ਜੀ ਵੀ ਜਗਰਾਜ ਸਿੰਘ ਸਰਪੰਚੀ ਦੇ?
ਹਾਂਜੀ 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 ਇਹਨਾਂ ਪਰਿਵਾਰਕ ਤੌਰ ਤੇ ਪਹਿਲਾਂ ਤੋਂ ਇਹਨਾਂ ਦੇ ਫਾਦਰ ਸਾਹਿਬ ਨਾਲ ਮੇਰੇ ਬਜ਼ੁਰਗ ਆ, ਬਹੁਤ ਤਕੜੇ ਆ, ਜਿੱਥੇ ਖੜ੍ਹ ਗਏ ਉੱਥੇ ਖੜ੍ਹੇ ਹੀ ਰਹਿੰਦੇ ਆ।
ਬਹੁਤ ਠੀਕ ਆ, ਤਗੜੀ ਖਾਨਦਾਨੀ ਆ ਜੀ।
ਫੋਕਲ ਪੁਆਇੰਟ ਲਿਆਉਣ ਦਾ ਇਹਨਾਂ ਦੇ
ਕਿਉਂ ਜੀ ਤੁਸੀਂ
ਹਾਂਜੀ ਹਾਂਜੀ, ਬਹੁਤ ਤਗੜੀ ਖਾਨਦਾਨੀ ਜਗਰਾਜ ਸਿੰਘ ਦੀ ਜੀ।
ਪਿਤਾ ਜੀ ਦਾ ਕੰਮ ਆ ਸੁਖਕਰਨ ਸਿੰਘ ਦਾ।
ਪਿੱਛੇ ਤੋਂ ਲੈ ਕੇ ਇਹਨਾਂ ਦੇ ਡੈਡੀ ਵੀ ਸਰਪੰਚ ਪੰਚ ਰਹੇ ਆ, ਤਗੜੀ ਖਾਨਦਾਨੀ ਆ ਜੀ ਇਹਨਾਂ ਦੀ।
ਤੁਸੀਂ ਪਿੰਡ ਦੇ ਹੀ ਵਸਨੀਕ, ਉਹ ਵੀ ਜਗਰਾਜ ਸਿੰਘ ਬਾਰੇ ਕੁਛ?
ਜਗਰਾਜ ਸਿੰਘ ਜੀ ਬੜੇ ਭਲੇ ਮਾਨਸ ਬੰਦੇ ਆ ਅਤੇ ਹਰੇਕ ਬੰਦੇ ਨਾਲ ਤੁਰਨ ਵਾਲੇ ਆ ਅਤੇ ਇਸ ਤਰ੍ਹਾਂ ਨਹੀਂ ਹੈਗਾ ਵੀ ਮਤਲਬ ਕਿਸੇ ਨਾਲ ਕੋਈ ਈਰਖਾ ਕਰਨ ਵਾਲੇ ਆ। ਅਤੇ ਪਹਿਲਾਂ ਵੀ ਇਹਨਾਂ ਦੇ ਪਿਤਾ ਜੀ ਮਤਲਬ ਮੈਂਬਰ ਰਹਿ ਚੁੱਕੇ ਆ, ਚੰਗੇ ਵਧੀਆ ਕਿਰਦਾਰ ਵਾਲੇ ਬੰਦੇ ਆ ਜਿਹੜੇ ਕਿ ਮਤਲਬ ਹਰ ਇੱਕ ਦੀ ਸੇਵਾ ਕਰਨ ਨੂੰ ਤਿਆਰ ਹੀ ਹੈ।
ਨਹੀਂ, ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦੇ ਪਿਤਾ ਜੀ ਪੰਚ ਰਹੇ ਆ, ਉਹਨਾਂ ਨੇ ਵੀ ਉਸ ਵੇਲੇ ਵੀ ਕੋਈ ਵਿਕਾਸ ਦੇ?
ਪੂਰਾ ਵਧੀਆ ਪਰਿਵਾਰ ਹੈ ਜੀ, ਮਤਲਬ ਇਸ ਤਰ੍ਹਾਂ ਨਹੀਂ ਹੈਗਾ ਗਾ ਵੀ ਬਹਾਨੇਬਾਜ਼ੀ ਵਾਲਾ, ਠੀਕ ਹੈ। ਮੈਨੂੰ ਵੀ ਲੋੜਾਂ ਪਈਆਂ ਸੀਗੀਆਂ, ਮੇਰੇ ਨਾਲ ਗਏ ਹੈ, ਦਿਨ ਰਾਤ ਗਏ ਹੈ।
ਸਾਬਕਾ ਸਰਪੰਚ ਜੋ ਇੱਥੋਂ ਪਹਿਲਾਂ ਪੰਜ ਸਾਲ ਨੁਮਾਇੰਦਗੀ ਕਰ ਰਹੇ ਨੇ ਇਸ ਪਿੰਡ ਦੀ, ਸਾਬਕਾ ਸਰਪੰਚ ਜਸਵੀਰ ਸਿੰਘ, ਉਹ ਵੀ ਬੋਲਣ।
ਹਾਂਜੀ ਹਾਂਜੀ ਮੈਂ ਜਗਰਾਜ ਸਿੰਘ ਦੇ ਨਾਲ ਹਾਂ ਜੀ।
ਹਾਂਜੀ,
ਅਸੀਂ ਪਹਿਲਾਂ ਵੀ ਇਕੱਠੇ ਹੀ ਕੰਮ ਕਰਦੇ ਰਹੇ ਹਾਂ। ਬਹੁਤ ਇਹਨਾਂ ਨੇ ਮਿਹਨਤ ਕਰੀ ਹੈ ਪਿੰਡ ਵਾਸਤੇ, ਬਹੁਤ ਕੰਮ ਕੀਤੇ ਨੇ ਜਿਹੜੇ ਮੈਂ ਨਹੀਂ ਕਰ ਸਕਿਆ, ਮੇਰੇ ਸਾਥ ਦੇ ਕੇ ਕਰਦੇ ਰਹੇ ਹੈ। ਹੁਣ ਵੀ ਅਸੀਂ ਇਹੀ ਪਿੰਡ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਤਾਂ ਨਸ਼ੇ ਤੋਂ ਰਹਿਤ ਜਿਹੜਾ ਆਪਾਂ ਇਹ ਵੋਟਾਂ ਦਾ ਕੰਮ ਕਰੀਏ।
ਸਮਾਜ ਦੀ ਸਿਰਜਣਾ।
ਹਾਂ, ਪਹਿਲਾਂ ਵੀ ਅਸੀਂ ਇੱਕ ਕਮੇਟੀ ਬਣਾਈ ਸੀ, ਅਸੀਂ ਬਹੁਤ ਉਹ ਕਰਿਆ, ਥੋੜ੍ਹਾ ਜਿਹਾ ਸਾਨੂੰ ਲੋਕਾਂ ਦਾ ਸਾਥ ਨਹੀਂ ਮਿਲਿਆ। ਅਸੀਂ ਮੈਂ ਹੁਣ ਲੋਕਾਂ ਨੂੰ ਇਹੀ ਅਪੀਲ ਕਰਦਾ, ਆਉਣ ਵਾਲੇ ਟਾਈਮ ਜਿਹੜਾ ਨਸ਼ਿਆਂ ਦਾ ਪੰਜਾਬ 'ਚ ਹੜ੍ਹ ਵਗ ਰਿਹਾ, ਉਹਨੂੰ ਖਤਮ ਕਰਨ ਵਾਸਤੇ ਜਗਰਾਜ ਸਿੰਘ ਦਾ ਪੂਰਾ ਸਾਥ ਦਿਓ। ਅਸੀਂ ਵੀ ਸਾਰੇ ਪਿੰਡ ਨਿਵਾਸੀ, ਸਾਰੇ ਪੰਚਾਇਤ ਮੈਂਬਰ, ਸਾਰੇ ਕਲੱਬਾਂ ਦੇ ਵੀਰਾਂ ਨੂੰ ਉਹ ਕਰਾਂਗੇ ਵੀ ਰਲ ਮਿਲ ਕੇ ਆਪਾਂ ਸਭ ਤੋਂ ਵੱਡਾ ਮਸਲਾ ਆਪਣਾ ਇਹ ਬਣਿਆ ਹੋਇਆ ਪੰਜਾਬ 'ਚ ਨਸ਼ੇ ਦਾ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਰਲ ਮਿਲ ਕੇ ਹੰਭਲਾ ਮਾਰੀਏ ਤਾਂ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਬਚਾ ਸਕੀਏ।
ਨਸ਼ਿਆਂ ਦੇ ਰੋਕਥਾਮ ਦੇ ਲਈ ਜੀ ਇੱਕ ਵੱਡੀ ਗੱਲ ਹੈਗੀ ਆ ਵੀ ਜਿੱਥੇ ਨੌਜਵਾਨਾਂ ਨੂੰ ਸਿੱਖਿਅਤ ਹੋਣਾ ਪਊ, ਉਧਰ ਖੇਡਾਂ ਵੱਲ ਵੀ ਧਿਆਨ ਦੇਣਾ ਪਊਗਾ। ਕੋਈ ਸਪੋਰਟਸ, ਕੋਈ ਸਟੇਡੀਅਮ ਹੈ ਜੀ ਇੱਥੇ?
ਹਾਂ, ਅਸੀਂ ਹੁਣ ਕਾਂਗੜ ਸਾਹਿਬ ਨੇ, ਮੰਤਰੀ ਜੀ ਨੇ ਸਾਨੂੰ ਇੱਕ ਸਟੇਡੀਅਮ, ਬਹੁਤ ਵੱਡਾ ਸਟੇਡੀਅਮ ਦਿੱਤਾ। ਪਹਿਲਾਂ ਵੀ ਸਾਡੇ ਚੱਲ ਰਿਹਾ ਜਿੰਮ ਦਾ ਵੀ ਪ੍ਰੋਗਰਾਮ ਚੱਲ ਚੱਲ ਰਿਹਾ, ਬੱਚੇ ਜਾ ਰਹੇ ਆ। ਇੱਕ ਸਾਡੇ ਸਾਬਕਾ ਫੌਜੀ ਨੇ ਗੁਰਮੇਲ ਸਿੰਘ ਜੀ, ਉਹ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕਰ ਰਿਹਾ। ਉਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੈਂਪ ਲਾਉਂਦੇ ਰਹਿੰਦੇ ਆ। ਕੈਂਪ 'ਚੋਂ ਬੱਚੇ ਜਾ ਰਹੇ ਆ ਜਿਹੜੇ ਸਾਡੇ ਹੁਣ ਫੌਜ 'ਚ ਭਰਤੀ ਹੋ ਰਹੇ। ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਇਸ ਕੰਮ 'ਚ ਨਸ਼ਿਆਂ ਨੂੰ ਰੋਕਣ ਵਾਸਤੇ।
ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਤੇ ਗੁਰਪ੍ਰੀਤ ਸਿੰਘ, ਚੈਨਲ seven day news, Bathinda.